ਇੱਕ ਮਿੰਟ, ਇੱਕ ਮਿੰਟ ਖੜ ਜਾਓ, ਨਾਲ ਮਾੜਾ ਜਿਹਾ ਐ ਹੋ ਜਾਓ, ਫਿਰ ਅਸੀਂ ਆਹ ਫੋਟੋ ਰਿਲੀਜ਼ ਕਰ ਦਾਂਗੇ। ਖੜ ਜਾਓ, ਖੜ ਜਿੱਥੇ ਖੜਨਾ ਖੜ ਜਾਓ।
ਰਾਜਪੁਰੇ ਦੇ ਵਿੱਚ ਜੱਗਾ ਜੀ ਦੇ ਦਫ਼ਤਰ ਦੇ ਵਿੱਚ ਆਪਾਂ ਬੈਠ ਕੇ ਆਪਾਂ ਜਿਹੜੀ ਪੰਜਾਬ ਦੀ ਲੈਂਡ ਪੂਲਿੰਗ ਪਾਲਿਸੀ ਹੈ, ਉਹਦੇ ਬਾਰੇ ਆਪਾਂ ਚਰਚਾ ਕਰਾਂਗੇ, ਕਿਉਂਕਿ ਇਹ ਜਿਹੜੀ ਪਾਲਿਸੀ ਪੰਜਾਬ ਸਰਕਾਰ ਲੈ ਕੇ ਆਈ ਹੈਗੀ ਆ, ਇਹ ਜਿੱਥੇ ਕਿਸਾਨ ਮਾਰੂ ਹੈ, ਉੱਥੇ ਪੰਜਾਬ ਦੇ ਓਵਰਆਲ ਹਿੱਤਾਂ ਦੇ ਖਿਲਾਫ ਹੈ, ਕਿਉਂਕਿ ਆਪਣਾ ਤਕਰੀਬਨ ਤਕਰੀਬਨ ਪੰਜਾਹ ਹਜ਼ਾਰ ਏਕੜ ਤੋਂ ਉੱਪਰ ਇਹ ਜ਼ਮੀਨ ਅਕਵਾਇਰ ਕੀਤੀ ਜਾਣੀ ਹੈਗੀ ਹੈ, ਜਿਹਦੇ ਵਿੱਚ ਆਪਾਂ ਰਾਜਪੁਰੇ ਦੇ ਚਾਰ ਪਿੰਡ ਹੈ ਔਰ ਪਟਿਆਲਾ ਜ਼ਿਲ੍ਹੇ ਦੇ ਵਿੱਚ ਗਿਆਰਾਂ ਸੌ ਪੰਜਾਹ ਏਕੜ ਜ਼ਮੀਨ ਅਕਵਾਇਰ ਹੋਣੀ ਹੈ। ਜ਼ਿਆਦਾ ਸਭ ਤੋਂ ਜ਼ਿਆਦਾ ਜ਼ਮੀਨ ਲੁਧਿਆਣਾ ਜਿਹੜੇ ਹੈਗੇ ਤੀਹ ਹਜ਼ਾਰ ਏਕੜ ਦੇ ਕਰੀਬ ਉੱਥੇ ਅਕਵਾਇਰ ਹੋਣੀ ਹੈ, ਲੇਕਿਨ ਓਵਰਆਲ ਜਿਹੜਾ ਹੈਗਾ ਕੋਈ ਪੰਦਰਾਂ ਸੋਲਾਂ ਜਿਹੜੇ ਜ਼ਿਲ੍ਹੇ ਹੈਗੇ ਆ, ਇਹਦੇ ਨਾਲ ਇਫੈਕਟਡ ਹੈਗੇ ਆ। ਲੇਕਿਨ ਸਭ ਤੋਂ ਮਾੜੀ ਗੱਲ ਇਹ ਹੈਗੀ ਆ ਕਿ ਇਸ ਸਕੀਮ ਦੇ ਤਹਿਤ ਜਿਸ ਤਰ੍ਹਾਂ ਪਹਿਲਾਂ ਜਦੋਂ ਵੀ ਕਦੇ ਸਰਕਾਰ ਜ਼ਮੀਨ ਅਕਵਾਇਰ ਕਰਦੀ ਸੀ, ਜਿਵੇਂ ਨੈਸ਼ਨਲ ਹਾਈਵੇ ਲਈ ਅਕਵਾਇਰ ਕੀਤੀ ਹੈ ਜਾਂ ਤੁਹਾਡੇ ਆਪਣਾ ਰੇਲਵੇ ਟਰੈਕ ਲਈ ਵਾਈਡਨਿੰਗ ਹੋ ਰਹੀ ਹੈ ਉਹਦੇ ਲਈ ਅਕਵਾਇਰ ਕੀਤੀ ਆ, ਤਾਂ ਹਮੇਸ਼ਾ ਸਰਕਾਰ ਕੰਪਨਸੇਸ਼ਨ ਦਿੰਦੀ ਆ, ਉੱਪਰ ਦੀ ਸੋਲੇਸ਼ੀਅਮ ਦਿੰਦੀ ਹੈਗੀ ਆ। ਇਸ ਸਕੀਮ ਦੇ ਤਹਿਤ ਮੇਰੇ ਕੋਲ ਸਾਰੀ ਡਿਟੇਲ ਹੈਗੀ ਆ, ਮੈਂ ਨਾਲ ਲੈ ਕੇ ਆਇਆ ਹੈਗਾ, ਤੁਹਾਨੂੰ ਮੈਂ ਕਾਪੀ ਵੀ ਦੇ ਦਿਆਂਗਾ। ਇਹਦੇ ਵਿੱਚ ਕੀ ਹੈਗਾ ਆ ਕਿ ਵੀ ਆਪਾਂ ਜ਼ਮੀਨ ਤਾਂ ਲੈ ਲੈਣੀ ਹੈ, ਲੇਕਿਨ ਉਹਦੇ ਵੱਟੇ ਆਪਾਂ ਪਲਾਟ ਦੇਣਾ ਹੈਗਾ। ਇੱਕ ਹਜ਼ਾਰ ਗਜ ਦਾ ਪਲਾਟ ਜਿਹੜਾ ਹੈਗਾ ਆ, ਜੇ ਇੱਕ ਏਕੜ ਤੋਂ ਉੱਪਰ ਜ਼ਮੀਨ ਲੈਣੀ ਹੈ ਤਾਂ ਇੱਕ ਹਜ਼ਾਰ ਗਜ ਦਾ ਪਲਾਟ ਤੇ ਦੋ ਸੌ ਗਜ ਦਾ ਪਲਾਟ ਕਮਰਸ਼ੀਅਲ ਤੇ ਰੈਜ਼ੀਡੈਂਸ਼ੀਅਲ ਦਾ ਇੱਕ ਹਜ਼ਾਰ ਗਜ ਦਾ, ਲੇਕਿਨ ਹੋਰ ਕੁਝ ਨਹੀਂ ਦੇਣਾ। ਤੀਹ ਹਜ਼ਾਰ ਰੁਪਈਆ ਤੁਹਾਨੂੰ ਦੇਣਾ ਹੈਗਾ ਆ ਜਿੰਨਾ ਚਿਰ ਤੁਹਾਡਾ ਤਿੰਨ ਸਾਲਾਂ ਦੇ ਵਾਸਤੇ, ਜੇਕਰ ਪਰ ਏਕੜ ਜੇਕਰ ਜ਼ਮੀਨ ਆਪਾਂ ਮੰਨ ਲਓ ਨੋਟੀਫਾਈ ਹੋ ਗਈ ਆ ਲੇਕਿਨ ਆਪਾਂ ਪੋਜੈਸ਼ਨ ਨਹੀਂ ਲਈ ਤਾਂ ਤੀਹ ਹਜ਼ਾਰ ਰੁਪਈਆ, ਜਦੋਂ ਕਿ ਮਾਰਕੀਟ ਦੇ ਵਿੱਚ ਜਿਹੜਾ ਰੇਟ ਹੈਗਾ ਆ ਅੱਸੀ ਨੱਬੇ ਹਜ਼ਾਰ ਪਰ ਏਕੜ ਦੇ ਹਿਸਾਬ ਨਾਲ ਚੱਲ ਰਿਹਾ ਹੈਗਾ ਆ। ਤੇ ਤਿੰਨ ਸਾਲ ਤੋਂ ਬਾਅਦ ਜੇ ਜ਼ਮੀਨ ਦੀ ਡਿਵੈਲਪਮੈਂਟ ਨਹੀਂ ਹੁੰਦੀ ਤਾਂ ਫਿਰ ਉਸ ਤੋਂ ਬਾਅਦ ਕੀ ਦੇਣਾ ਆ, ਇਹਦੇ ਬਾਰੇ ਵੀ ਪਾਲਿਸੀ ਕਲੀਅਰ ਨਹੀਂ ਹੈਗੀ ਸਭ।
ਨੱਬੇ ਹਜ਼ਾਰ ਬੋਲਿਆ ਤੁਸੀਂ, ਅੱਸੀ ਨੱਬੇ ਹਜ਼ਾਰ ਬੋਲਿਆ, ਲੱਖ।
ਹਾਂਜੀ, ਨਹੀਂ ਨਹੀਂ ਅੱਸੀ ਨੱਬੇ ਹਜ਼ਾਰ ਪਰ ਏਕੜ ਹੈ, ਅੱਸੀ ਤੋਂ ਨੱਬੇ ਹਜ਼ਾਰ ਪਰ ਏਕੜ ਜ਼ਮੀਨ ਦਾ ਪਰ ਈਅਰ ਇੱਕ ਸਾਲ ਦਾ ਠੇਕਾ ਹੈ, ਲੇਕਿਨ ਇਹਨਾਂ ਨੇ ਦੇਣਾ ਹੈਗਾ, ਸਰਕਾਰ ਨੇ ਨੋਟੀਫਾਈ ਕੀਤਾ ਤੀਹ ਹਜ਼ਾਰ ਪਰ ਈਅਰ ਠੇਕਾ, ਤੀਹ ਹਜ਼ਾਰ ਤਿੰਨ ਸਾਲ ਵਾਸਤੇ। ਉਸ ਤੋਂ ਬਾਅਦ ਕੀ ਕਰਨਾ ਹੈਗਾ ਆ, ਜੇ ਮੰਨ ਲਓ ਪੰਜ ਸਾਲ, ਸੱਤ ਸਾਲ, ਅੱਠ ਸਾਲ, ਦਸ ਸਾਲ ਲੱਗ ਜਾਂਦੇ ਹੈਗੇ ਆ, ਫਿਰ ਉਹ ਜਿਹੜਾ ਕਿਸਾਨ ਹੈ ਜਾਂ ਜ਼ਮੀਨ ਦਾ ਲੈਂਡ ਓਨਰ ਹੈ ਉਹਦਾ ਕੀ ਬਣੇਗਾ? ਤੇ ਤੀਹ ਹਜ਼ਾਰ ਜੇ ਹੁਣ ਤੁਹਾਡਾ ਇੱਕ ਮਰਲਾ ਵੀ ਘੱਟ ਹੈ ਜਾਂ ਇੱਕ ਗਜ਼ ਵੀ ਇੱਕ ਏਕੜ ਤੋਂ ਘੱਟ ਹੈ ਤਾਂ ਤੁਹਾਨੂੰ ਸਿਰਫ ਹਜ਼ਾਰ ਗਜ ਦਾ ਪਲਾਟ ਤਾਂ ਮਿਲੇਗਾ, ਲੇਕਿਨ ਦੋ ਸੌ ਗਜ ਦਾ ਜਿਹੜਾ ਕਮਰਸ਼ੀਅਲ ਪਲਾਟ ਹੈ ਉਹ ਨਹੀਂ ਮਿਲੇਗਾ। ਤੋ ਇਸ ਤਰ੍ਹਾਂ ਦੀ ਜਿਹੜੀ ਹਾਰਡ ਐਂਡ ਫਾਸਟ ਰੂਲ ਹੈਗੇ ਆ, ਇਹ ਜਿਹੜੇ ਆਪਣਾ ਲੈਂਡ ਓਨਰ ਹੈ ਉਹਨਾਂ ਦੇ ਹਿੱਤਾਂ ਦੇ ਖਿਲਾਫ ਹੈ।
ਜਿਹਦੀ ਵੀ ਜ਼ਮੀਨ ਹੈ, ਮੰਨ ਲਓ ਰਾਜਪੁਰਾ ਦੇ ਨਾਲ ਲੱਗਦੀ ਤੁਹਾਡੀ ਐਗਰੀਕਲਚਰ ਜ਼ਮੀਨ ਹੈਗੀ ਆ, ਤਾਂ ਬੰਦੇ ਨੂੰ ਇਹ ਹੁੰਦਾ ਕਿ ਮੇਰੀ ਜ਼ਮੀਨ ਬੜੀ ਮਹਿੰਗੀ ਹੈ, ਮੇਰੀ ਜ਼ਮੀਨ ਬੜੀ ਕਮਰਸ਼ੀਅਲ ਹੈ, ਮੈਂ ਕੱਲ੍ਹ ਪਲਾਟ ਵੇਚਾਂਗਾ ਜਾਂ ਮੈਂ ਕੱਲ੍ਹ ਨੂੰ ਕੋਈ ਆਪਣਾ ਇੱਥੇ ਆਪਣਾ ਦੁਕਾਨ ਬਣਾਵਾਂਗਾ, ਸ਼ੋਰੂਮ ਬਣਾਵਾਂਗਾ ਜਾਂ ਵੇਚ ਕੇ ਕੁਝ ਪੈਸੇ ਖੱਟ ਲਾਂਗਾ, ਬੱਚਿਆਂ ਨੂੰ ਸੈਟਲ ਕਰਨਾ ਹੈਗਾ, ਤਾਂ ਉਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਮਿੱਟੀ ਦੇ ਵਿੱਚ ਮਿਲ ਗਈਆਂ ਹੈਗੀਆਂ, ਕਿਉਂਕਿ ਆਪਣਾ ਪੰਜਾਬ ਸਰਕਾਰ ਇੱਕ ਬਹੁਤ ਗਲਤ ਪ੍ਰਥਾ ਜਿਹੜੀ ਆ ਉਹ ਪਾਉਣ ਜਾ ਰਹੀ ਹੈਗੀ ਆ। ਤੁਹਾਨੂੰ ਪਤਾ ਹੈਗਾ ਆ ਕਿ ਇਸ ਤਰ੍ਹਾਂ ਦੀਆਂ ਪਾਲਿਸੀਆਂ ਜਿਹੜੀਆਂ ਪੈਸਾ ਬਟੋਰਨ ਵਾਲੀਆਂ ਪਾਲਿਸੀਆਂ, ਲੋਕਾਂ ਦਾ ਖੂਨ ਚੂਸਣ ਵਾਲੀਆਂ ਪਾਲਿਸੀਆਂ, ਇਹ ਪਹਿਲਾਂ ਦਿੱਲੀ ਦੇ ਵਿੱਚ ਵੀ ਲੈ ਕੇ ਆਈ ਸੀਗੀ। ਜਦੋਂ ਕੇਜਰੀਵਾਲ ਨੇ ਸ਼ਰਾਬ ਪਾਲਿਸੀ ਸ਼ੁਰੂ ਕੀਤੀ ਸੀਗੀ, ਉੱਥੇ ਜਿਹੜਾ ਆਪਣਾ ਆਪਣਾ ਜਿਹੜਾ ਠੇਕੇਦਾਰ ਦਾ ਆਪਣਾ ਮਾਰਜਨ ਸੀਗਾ ਉਹ ਆਪਣਾ ਬਾਰਾਂ ਪਰਸੈਂਟ ਕਰ ਦਿੱਤਾ ਸੀਗਾ ਪੰਜ ਪਰਸੈਂਟ ਤੋਂ ਬਾਅਦ ਵਧਾ ਕੇ, ਔਰ ਜਿਹੜਾ ਉਹਦੇ ਵਿੱਚੋਂ ਇੱਕ ਪਰਸੈਂਟ ਉਹਨੂੰ ਦੇਤਾ, ਬਾਕੀ ਪੰਜ ਪਰਸੈਂਟ ਆਪਣਾ ਕੈਸ਼ ਦੇ ਵਿੱਚ ਵਾਪਸ ਲੈ ਲਿਆ। ਇਸੇ ਕਰਕੇ ਕੇਜਰੀਵਾਲ ਅੱਠ ਦਸ ਮਹੀਨੇ ਜੇਲ੍ਹ 'ਚ ਰਹਿ ਕੇ ਆਇਆ ਹੈਗਾ। ਸੋ ਇਸ ਕਰਕੇ ਉਹੀ ਕੰਮ ਇਹ ਆਪਣਾ ਇੱਥੇ ਪੰਜਾਬ 'ਚ ਕਰਨ ਜਾ ਰਹੇ ਹੈਗੇ ਆ। ਇਹ ਆਪਣਾ ਕਿਸਾਨਾਂ ਦੇ ਹਿਤੈਸ਼ੀ ਸੀਗੇ। ਜਦੋਂ ਕਿਸਾਨ ਮੂਵਮੈਂਟ ਚੱਲਦਾ ਰਿਹਾ, ਤੁਹਾਨੂੰ ਪਤਾ ਹੈਗਾ ਆਮ ਆਦਮੀ ਪਾਰਟੀ ਕੀ ਤੇ ਦੂਜੀਆਂ ਪਾਰਟੀਆਂ ਕੀ, ਸਾਰਿਆਂ ਨੇ ਭਾਰਤੀ ਜਨਤਾ ਪਾਰਟੀ ਨੂੰ ਇਹ ਗਰਦਾਨਿਆ ਕਿ ਇਹ ਕਿਸਾਨਾਂ ਦੀ ਵਿਰੋਧੀ ਪਾਰਟੀ ਹੈ। ਲੇਕਿਨ ਅੱਜ ਕੀ ਕਰ ਰਹੇ ਹੈਗੇ ਆ? ਇਹ ਕਿਸਾਨਾਂ ਦੀ ਜ਼ਮੀਨ ਲੈ ਕੇ ਤੇ ਉਹਨਾਂ ਨੂੰ ਆਪਣਾ ਭੂਮੀਹੀਣ ਕਰ ਰਹੇ ਹੈਗੇ ਆ। ਔਰ ਹੋਏਗਾ ਕੀ, ਜਿਹਦੀ ਇੱਕ ਏਕੜ ਜ਼ਮੀਨ ਹੈ, ਦੋ ਏਕੜ ਹੈ ਜਾਂ ਜਿੰਨੀ ਵੀ ਹੈ, ਉਹ ਵਿਚਾਰੇ ਕੀ ਕਰਨਗੇ? ਜ਼ਮੀਨ ਤਾਂ ਲੈ ਲਈ ਸਰਕਾਰ ਨੇ, ਤਾਂ ਉਹ ਆਪਣਾ ਜਿਹੜੀਆਂ ਕੰਪਨੀਆਂ ਉੱਥੇ ਆਪਣੇ ਡਿਵੈਲਪ ਕਰ ਰਹੀਆਂ, ਉੱਥੇ ਗਾਰਡ ਦੀ ਨੌਕਰੀ ਕਰਨਗੇ ਜਾਂ ਕੋਈ ਹੋਰ ਛੋਟੀ ਮੋਟੀ ਨੌਕਰੀ ਕਰਨਗੇ। ਲੈਂਡਲੈਸ ਲੋਕਾਂ ਲੋਕਾਂ ਨੂੰ ਬਣਾਉਣ ਵੱਲ ਇਹ ਪੰਜਾਬ ਸਰਕਾਰ ਵਧ ਰਹੀ ਹੈ। ਸਭ ਤੋਂ ਵੱਡਾ ਫੈਕਟਰ ਕੀ ਹੈਗਾ ਕਿ ਪੰਜਾਬ ਨੂੰ ਕੀ ਲੋੜ ਹੈ? ਤੁਸੀਂ ਜਿਹੜੇ ਡਿਵੈਲਪ ਟਾਊਨਸ ਹੈ, ਮੋਹਾਲੀ ਚੱਲ ਜਾਓ, ਲੁਧਿਆਣਾ ਚੱਲ ਜਾਓ, ਕਿਤੇ ਵੱਡੇ ਸ਼ਹਿਰ ਚੱਲ ਜਾਓ, ਜਿਹੜੇ ਆਪਣੇ ਜਿਹੜੇ ਆਪਣਾ ਜਿਹੜੇ ਆਪਣਾ ਰੈਜ਼ੀਡੈਂਸ਼ੀਅਲ ਫਲੈਟਸ ਹੈਗੇ ਆ ਖਾਲੀ ਪਏ ਆ। ਚਲੋ ਤੁਸੀਂ ਮੇਰੇ ਨਾਲ ਚੱਲੋ, ਮਤਾਲੀ ਮੋਹਾਲੀ ਚੱਲੋ, ਮੈਂ ਤੁਹਾਨੂੰ ਹਜ਼ਾਰਾਂ ਇਹੋ ਜਿਹੇ ਫਲੈਟ ਦਿਖਾ ਦਾਂਗਾ ਜਿਹੜੇ ਕਈ ਕਈ ਸਾਲ ਦੇ, ਪੰਜ ਪੰਜ, ਸੱਤ ਸੱਤ, ਦਸ ਦਸ ਸਾਲ ਦੇ ਬਣੇ ਹੋਏ ਆ, ਲੇਕਿਨ ਖਾਲੀ ਪਏ ਆ। ਸੋ ਸਾਨੂੰ ਲੋੜ ਹੈ ਕਿ ਨਹੀਂ ਹੈ ਕਿ ਅਸੀਂ ਕੰਕਰੀਟ ਦੇ ਜੰਗਲ ਬਣਾਉਣੇ ਆ? ਕਿ ਪੰਜਾਬ ਦਾ ਵਿਰਸਾ ਅਸੀਂ ਖਤਮ ਕਰਨਾ ਹੈਗਾ? ਇਹ ਸਭ ਦੇ ਪਿੱਛੇ ਜਿਹੜੀ ਪੰਜਾਬ ਸਰਕਾਰ ਦੀ ਜਿਹੜੀ ਆਮ ਆਦਮੀ ਪਾਰਟੀ ਆ, ਇਹਨਾਂ ਦੀ ਚਾਲ ਸਿਰਫ ਇਹ ਆ ਕਿ ਜਿਹੜੇ ਲੋਕੀ ਇਹਨਾਂ ਨੂੰ ਪੈਸਾ ਦਿੰਦੇ ਹੈਗੇ ਆ, ਉਹਨਾਂ ਨੂੰ ਪੈਸੇ ਵਟਾਣੇ ਆ ਸਸਤੀ ਦਰਾਂ ਤੇ, ਸਸਤੀਆਂ ਜ਼ਮੀਨਾਂ ਲੈ ਕੇ ਤੇ ਉਹਨਾਂ ਨੂੰ ਆਪਣਾ ਲਾਭ ਦੇਣਾ ਚਾਹੁੰਦੇ ਆ, ਤੇ ਉਹਦੇ ਵਿੱਚੋਂ ਪੈਸਾ ਲੈ ਕੇ ਇਲੈਕਸ਼ਨ ਲੜਨੇ ਆ, ਭਾਵੇਂ ਉਹ ਗੁਜਰਾਤ 'ਚ ਹੋਣ, ਭਾਵੇਂ ਗੋਆ 'ਚ ਹੋਣ, ਭਾਵੇਂ ਹਿਮਾਚਲ 'ਚ ਹੋਣ, ਦੂਜੇ ਸਟੇਟਾਂ ਦੇ ਵਿੱਚ ਪੈਸਾ ਇਕੱਠਾ ਕਰਨਾ ਹੈਗਾ। ਔਰ ਉਹਦੀਆਂ ਅਲੱਗ, ਹੁਣ ਪੰਜਾਬ ਇੱਕੋ ਇੱਕ ਸਟੇਟ ਹੈ ਜਿਹਦੇ ਵਿੱਚ ਇਹ ਇਸ ਤਰ੍ਹਾਂ ਦੀਆਂ ਗਲਤ ਪਾਲਿਸੀਆਂ ਬਣਾ ਕੇ ਲਾਗੂ ਕਰਕੇ ਤੇ ਲੋਕਾਂ ਨੂੰ ਲੁੱਟ ਸਕਦੀ ਹੈ।